ਸੰਮਤੀ ਦੇ ਨਾਲ ਜਿਹਦਾ ਪੰਕਜ ਢੀਂਗਰਾ ਜੀ ਨੇ ਕਿਹਾ, ਇਹਨਾਂ ਦਾ ਵੀ ਤਜਰਬਾ ਬੋਲਦਾ ਕਿ ਇਹਨਾਂ ਨੇ ਪਾਰਟੀ ਨੂੰ ਸਮਰਪਣ, ਆਪਣਾ ਟਾਈਮ, ਆਪਣਾ ਪੈਸਾ, ਆਪਣੀ ਐਨਰਜੀ ਤੋਂ ਇਹਨੂੰ ਸਮਰਪਣ ਜਦੋਂ ਕਹਿੰਦੇ ਨੇ, ਫਿਰ ਉਹਦੇ 'ਚ ਇੱਕ ਮੁੱਠੀ ਬੰਦ ਦੇ ਵਿੱਚ ਆਪਾਂ ਇਹਦਾ ਅੱਜ ਬੁਲਾਰਾ ਬੁਲੰਦ ਕਰਨਾ ਹੈ, ਜਿਹੜੀ ਆਪਣੀ ਨਰਿੰਦਰ ਭਾਈ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਦੇ ਲਈ ਸਾਡੇ ਨਕੋਦਰ ਦਾ ਵਿਧਾਨ ਸਭਾ, ਇਹ ਨਕੋਦਰ ਸ਼ਹਿਰ ਦੀ ਪ੍ਰਧਾਨਗੀ ਇੱਕ ਇਹਦਾ ਇੱਕ ਮੈਸੇਜ ਆਉਂਦਾ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਨਿਭਾਉਣਾ। ਬਹੁਤ ਵਧੀਆ ਤਰੀਕੇ ਨਾਲ ਨਿਭਾਈ ਗਈ। ਅੱਗੇ ਵੀ ਇਹੀ ਉਮੀਦ ਕਰੂੰਗਾ ਕਿ ਜਿਹੜੀ ਆਉਣ ਵਾਲੀ ਟੀਮ ਹੈ ਸਾਡੀ, ਨਕੋਦਰ ਵਿਧਾਨ ਸਭਾ ਦਾ ਜਿਹੜਾ ਪਰਚਮ ਹੈ, ਨੰਬਰ ਇੱਕ ਤੇ ਜਾਵੇ ਔਰ ਇਕਜੁੱਟਤਾ ਪੂਰੀ ਦਿਖਾਵੇ ਆਪਣੀ। ਸੋ ਦੋ ਨਾਰੇ ਲਾਵਾਂਗੇ ਆਪਾਂ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਤੋਂ ਬਾਅਦ ਸਾਡੇ ਜਿਹੜੇ ਰਿਟਰਨਿੰਗ ਅਫਸਰ ਸ਼੍ਰੀ ਪੁਨੀਤ ਸ਼ੁਕਲਾ ਜੀ ਨੂੰ ਮੈਂ ਬੇਨਤੀ ਕਰਦਾ ਕਿ ਹੁਣ ਆਪਣੇ ਵਿਚਾਰ ਰੱਖਣ। ਪੁਨੀਤ ਸ਼ੁਕਲਾ ਜੀ।
ਅੱਜ ਦੀ ਇਸ ਬੈਠਕ ਦੇ ਵਿੱਚ ਸਾਡੇ ਕਿਉਂਕਿ ਪ੍ਰਥਾ ਹੈ ਕਿ ਇਹ ਨਕੋਦਰ ਮੰਡਲ ਵਾਲਾ
ਭਾਰਤ ਮਾਤਾ ਕੀ
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਸਤੀਸ਼ ਕੁਮਾਰ ਬਜਾਜ ਜਿੰਦਾਬਾਦ!
ਹਾਂਜੀ।
ਭਾਈ ਰੱਖੋ, ਕਿੰਨੇ ਬੰਦੇ ਉੱਪਰ ਦਿਖ ਰਹਾ ਤੁਸੀਂ ਪਾਓ, ਪਾਈ ਰੱਖੋ।
ਉਹ ਇੱਧਰ ਪਾਓ, ਕਰਾਓ ਜੀ ਪੁਨੀਤ ਜੀ।
ਲਓ ਜੀ, ਲਓ ਜੀ, ਲਓ ਜੀ, ਬਾਹਰ ਫਿਰ ਫੋਟੋ ਵੀ ਕਰਾ ਲਾ ਸਾਰੇ। ਲੈ ਲਓ ਭਾਈ ਸਾਹਿਬ। ਲਓ ਜੀ, ਲਓ ਜੀ, ਲਓ। ਆ ਲਓ ਜੀ, ਬਾਕੀ ਵੀ ਕਰਾ ਲਓ।
ਆ ਜਾਓ।
ਯਾਰ, ਖਾਣਾ ਵੀ ਆ।
ਅਜੇ ਬਜਾਜ ਜੀ ਦਾ ਨਾਮ ਫਾਈਨਲ ਕਰ ਦਿੱਤਾ ਔਰ ਸ- ਸਾਰੀ ਨਕੋਦਰ ਟੀਮ ਵੱਲੋਂ ਮੈਂ ਅਜੇ ਬਜਾਜ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਔਰ ਮੈਂ ਉਮੀਦ ਕਰਦਾ ਕਿ ਆਪਣੀ ਟੀਮ ਨੂੰ
ਸਾਡੇ ਜ਼ਿਲ੍ਹਾ ਪ੍ਰਧਾਨ ਗਣੇਸ਼ ਧੀਰ ਜੀ ਔਰ ਸਾਡੇ ਅੱਜ ਨਵੇਂ ਪ੍ਰਧਾਨ ਬਣੇ ਅਜੇ ਬਜਾਜ ਜੀ।
ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ।
ਹਾਂਜੀ ਸਰ, ਅੱਜ ਮੰਡਲ ਪ੍ਰਧਾਨ ਦੀ ਜਿਹੜੀ ਹੈਗੀ ਆ ਚੋਣ ਹੋਈ ਹੈਗੀ ਆ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਵਿੱਚ ਸਾਰੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਿਆਂ ਦੇ ਵਿੱਚ ਚੁਣਾਵ ਚੱਲ ਰਹੇ ਆ ਔਰ ਬੜੀ ਜਗ੍ਹਾ ਬੂਥਾਂ ਦੇ ਔਰ ਮੰਡਲਾਂ ਦੇ ਔਰ ਜ਼ਿਲ੍ਹਿਆਂ ਦੇ ਚੁਣਾਵ ਹੋ ਚੁੱਕੇ ਆ। ਔਰ ਜਲੰਧਰ ਸਾਊਥ ਦਿਹਾਤੀ, ਜਿਹਦੇ ਵਿੱਚ ਨਕੋਦਰ ਔਰ ਸ਼ਾਹਕੋਟ ਆਉਂਦਾ, ਇਹਦੇ ਵਿੱਚ ਨਕੋਦਰ ਮੰਡਲ ਦਾ ਚੁਣਾਵ ਸੀਗਾ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਮੇਰੀ ਡਿਊਟੀ ਲੱਗੀ ਹੈ ਇਹ। ਔਰ ਚੁਣਾਵ ਦੀ ਪ੍ਰਕਿਰਿਆ ਦੇ ਵਿੱਚ ਅੱਜ ਇੱਥੇ ਨਕੋਦਰ ਮੰਡਲ ਦੇ ਵਿੱਚ ਚਾ- ਅ, ਚਾਰ ਨਾਮ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਸਭ ਨੇ ਤ- ਤ- ਤਿੰਨ ਲੋਕਾਂ ਨੇ ਜਿਹੜਾ ਹੈਗਾ ਆਪਣਾ ਭਾਰਤੀ ਜਨਤਾ ਪਾਰਟੀ ਦਾ ਅਜੇ ਬਜਾਜ ਜੀ, ਜਿਹੜੇ ਪਹਿਲਾਂ ਵੀ ਇੱਥੇ ਪ੍ਰਧਾਨ ਰਹੇ ਆ, ਉਹਨਾਂ 'ਚ ਆਪਣਾ ਵਿਸ਼ਵਾਸ ਦਿਲਾਇਆ। ਔਰ ਭਾਰਤੀ ਜਨਤਾ ਪਾਰਟੀ ਨੇ ਇੱਕ ਲੋਕ ਲੋਕਤਾਂਤਰਿਕ ਤਰੀਕੇ ਨਾਲ ਜਿੱਦਾਂ ਪੂਰੇ ਹਿੰਦੁਸਤਾਨ ਚੁਣਾਵ ਕਰਾਇਆ ਹੈ, ਇੱਦਾਂ ਹੀ ਉਸ ਕੜੀ ਦੇ ਵਿੱਚ ਅੱਜ ਨਕੋਦਰ ਦੇ ਮੰਡਲ ਦਾ ਜਿਹੜਾ ਚੁਣਾਵ ਹੋਇਆ, ਜ਼ਿਲ੍ਹਾ ਅਧਿਅਕਸ਼ ਧੀਰ ਸਾਹਿਬ ਔਰ ਪੁਰਾਣੇ ਸਾਰੇ ਕਾਰਜਕਰਤਾ, ਪੂਰਵ ਜ਼ਿਲ੍ਹਾ ਅਧਿਅਕਸ਼ ਅ, ਢੀਂਗਰਾ ਜੀ ਔਰ ਸਾਰੇ ਬੜੇ ਸੀਨੀਅਰ ਕਾਰਜਕਰਤਾ, ਬੜੇ ਪੁਰਾਣੇ ਲੋਕ ਇੱਥੇ ਮੌਜੂਦ ਹੈ ਔਰ ਬੂਥ ਪ੍ਰਧਾਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਅਜੇ ਬਜਾਜ ਜੀ ਨੂੰ ਦਿੱਤੀ ਗਈ ਹੈ ਔਰ ਉਹ ਨਿਰਵਿਰੋਧ ਜਿਹੜਾ ਹੈਗਾ ਅ, ਭਾਜਪਾ ਨਕੋਦਰ ਮੰਡਲ ਦੇ ਪ੍ਰਧਾਨ ਅ, ਨਿਰਵਾਚਿਤ ਹੋਏ ਆ। ਔਰ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਜਿਹੜਾ ਭਾਰਤੀ ਜਨਤਾ ਪਾਰਟੀ ਪੰਜਾਬ ਦੇਖ ਰਹੀ ਹੈ ਕਿ ਪੰਜਾਬ ਦੇ ਸਰਕਾਰ ਲੈ ਕੇ ਆਣੀ ਹੈ, ਉਹ ਸਰਕਾਰ ਲਿਆਉਣ ਦੇ ਵਿੱਚ ਨਕੋਦਰ ਮੰਡਲ ਦਾ ਸੀਨੀਅਰ ਔਰ ਸਾਰੇ ਸਾਥੀਆਂ ਦਾ ਬੜਾ ਵੱਡਾ ਯੋਗਦਾਨ ਰਹੇਗਾ ਕਿ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਸਰਕਾਰ ਆਏ ਔਰ ਜੋ ਪੰਜਾਬ ਦੇ ਵਿੱਚ ਅੱਜ ਅਮਨ ਚੈਨ, ਲੁੱਟ ਖੋਹ ਦੀ ਕਮੀ ਹੈ, ਲੁੱਟ ਖੋਹ ਵਧੀ ਹੋਈ ਹੈ ਔਰ ਅਮਨ ਚੈਨ ਦੀ ਕਮੀ ਹੈ, ਉਹ ਸਰਕਾਰ ਆਵੇ ਔਰ ਲੋਕਾਂ ਨੂੰ ਰਾਹਤ ਮਿਲੇ ਔਰ ਪੰਜਾਬ ਦੇ ਵਿੱਚ ਲੋਕਾਂ ਦਾ ਜੀਵਨ ਅੱਛਾ ਹੋਵੇ। ਇਸੀ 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 ਕੜੀ ਦੇ ਵਿੱਚ ਅੱਜ ਦਾ ਚੁਣਾਵ ਹੋਇਆ ਔਰ ਮੈਂ ਸਮਝਦਾ ਇਹ ਸੁਪਨਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦਾ ਹੈ, ਇਹ ਮੰਡਲ ਸਾਕਾਰ ਕਰੇਗਾ। ਬਹੁਤ ਬਹੁਤ ਧੰਨਵਾਦ।
ਸਰ, ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈਗਾ ਸੁਨੀਲ ਜਾਖੜ ਜੀ ਵੱਲੋਂ ਕਿਹਾ ਜਾ ਰਿਹਾ ਹੈਗਾ ਭਾਜਪਾ ਦੇ ਨਾਲ ਜਿਹੜਾ ਹੈਗਾ ਅਕਾਲੀ ਦਲ ਦਾ ਜਿਹੜਾ ਗਠਬੰਧਨ ਹੋ ਸਕਦਾ, ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਗੱਲ ਹੈਗੀ ਇੱਦਾਂ ਕਿ ਜਿਹੜਾ ਗਠਬੰਧਨ ਦਾ ਮਸਲਾ ਹੈਗਾ, ਇਹ ਅ, ਕੋਈ ਗਠਬੰਧਨ ਕਰਨਾ ਹੈ ਜਾਂ ਕਿਤੋਂ ਕਿਸੇ ਗਠਬੰਧਨ ਤੋਂ ਬਾਹਰ ਆਉਣਾ ਹੈ, ਇਹ ਸਾਡੇ ਕਾਰਜਕਰਤਾ ਦਾ ਕੰਮ ਹੈ ਥੱਲੇ ਜ਼ਮੀਨ ਤੇ ਕੰਮ ਕਰਨਾ। ਇਹ ਉੱਪਰ ਦੇ ਫੈਸਲੇ ਹੈ, ਇਹ ਪ੍ਰਦੇਸ਼ ਔਰ ਜਿਹੜਾ ਨੈਸ਼ਨਲ ਨੇਤਰਤਵ ਹੈ ਉਹਨਾਂ ਦਾ ਅ, ਸਵਾਲ ਹੈ, ਇਹਦਾ ਜਵਾਬ ਉਹ- ਇਸ ਸਵਾਲ ਦਾ ਜਵਾਬ ਉਹੀ ਦੇ ਸਕਦੇ ਆ। ਇਹਦੇ ਬਾਰੇ ਮੈਂ ਕੋਈ ਟਿੱਪਣੀ ਕਰਾਂ, ਉਹ ਠੀਕ ਨਹੀਂ ਰਹੇਗਾ।
ਜਿਹੜੀ ਅੱਜ ਦੀ ਚੋਣ
ਬਿਲਕੁਲ ਸਰਬਸੰਮਤੀ ਨਾਲ ਹੋਈ ਹੈ ਜੀ। ਸਾਰੇ ਇੱਥੇ ਬੜੇ ਸੀਨੀਅਰ ਔਰ ਸਥਾਪਿਤ ਕਾਰਜਕਰਤਾ, ਜਿਨ੍ਹਾਂ ਨੇ ਆਪਣਾ ਜੀਵਨ ਲਾਇਆ ਹੋਇਆ ਹੈ ਔਰ ਪਾਰਟੀ ਲਈ ਆਪਣਾ ਕਾਰੋਬਾਰ ਔਰ ਪਰਿਵਾਰ ਛੱਡ ਕੇ ਦੇਸ਼ ਲਈ ਔਰ ਪਾਰਟੀ ਪਾਰਟੀ ਦੇ ਰਾਹੀਂ ਦੇਸ਼ ਲਈ ਕੰਮ ਕਰਦੇ, ਉਹ ਸਾਰੇ ਲੋਕ ਇੱਥੇ ਮੌਜੂਦ ਸੀਗੇ ਔਰ ਉਹਨਾਂ ਦੀ ਸਹਿਮਤੀ ਨਾਲ ਹੋਇਆ ਔਰ ਬੜੇ ਖੁਸ਼ੀ ਦੇ ਮਾਹੌਲ 'ਚ ਹੋਇਆ ਔਰ ਸਭ ਦਾ ਅ, ਜਿਹੜਾ ਵਿਸ਼ਵਾਸ ਹੈ ਉਹ ਅਜੇ ਬਜਾਜ 'ਚ- ਬਜਾਜ ਜੀ 'ਚ ਹੈਗਾ ਔਰ ਬੜਾ।
ਅਜੇ ਬਜਾਜ ਜੀ ਇਸ ਤੋਂ ਪਹਿਲੇ ਵੀ ਪ੍ਰਧਾਨ ਰਹਿ ਚੁੱਕੇ ਆ, ਇਹ ਕੀ ਗੱਲ ਹੋਈ ਵੀ ਦੁਬਾਰਾ ਆਪਾਂ ਚੋਣ ਕਰਾਉਣੀ ਪਈ ਹੈ?
ਦੇਖੋ, ਗੱਲ ਇੱਦਾਂ ਹੈਗਾ ਕਿ ਪਾਰਟੀ ਦੇ ਵਿੱਚ ਜਿਹੜਾ ਬੰਦਾ ਸਮੇਂ ਦੇਵੇ, ਕਾਰੋਬਾਰ ਛੱਡੇ ਔਰ ਸਭ ਨੂੰ ਸਾਥ ਲੈ ਕੇ ਚੱਲੇ। ਰਾਜਨੀਤਿਕ ਪਾਰਟੀਆਂ 'ਚ ਕਈ ਵਾਰ ਖੱਟਾ ਮਿੱਠਾ ਵੀ ਹੁੰਦਾ, ਲੜਾਈ ਝਗੜੇ ਵੀ ਹੁੰਦੇ ਆ, ਲੇਕਿਨ ਫਿਰ ਵੀ ਸਭ ਨੂੰ ਸਾਥ ਲੈ ਕੇ ਚੱਲੇ ਔਰ ਸਭ ਦਾ ਸਾਥ ਲਵੇ, ਇਦਾਂ ਦਾ ਪ੍ਰਧਾਨ ਹੈਗਾ। ਔਰ ਅਜੇ ਬਜਾਜ ਜੀ ਦਾ ਸ਼ਹਿਰ 'ਚ ਨਾਮ ਵੀ ਹੈ। ਔਰ ਆ ਨਾਲੇ ਤਿੰਨ ਸਾਲ ਬਾਅਦ ਹੁੰਦਾ ਹੈ, ਇੱਕ ਸਾਡੇ ਪ੍ਰਥਾ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਬੰਦਾ ਦੋ ਵਾਰ ਪ੍ਰਧਾਨ ਬਣ ਸਕਦਾ ਹੈ। ਤੋ ਅਜੇ ਬਜਾਜ ਜੀ ਦਾ ਦੂਸਰਾ ਟੈਨਿਓਰ ਹੈ ਤੇ ਇਸ ਕਰਕੇ ਨੱਡਾ ਜੀ ਵੀ ਦੂਸਰੀ ਵਾਰ ਰਹੇ, ਤੋ ਇਸ ਕਰਕੇ ਮੰਡਲ ਦਾ ਉੱਪਰ ਤੱਕ ਕੋਈ ਸਿਸਟਮ ਹੈਗਾ ਔਰ ਦੁਬਾਰਾ ਬਣੇ ਹੈ। ਇਸ ਕਰਕੇ ਪਾਰਟੀ ਦੇ ਅ, ਮੇਰੇ ਕੋਲ ਇੱਥੇ ਚੁਣਾਵ ਅਧਿਕਾਰੀ ਦੇ ਬਤੌਰ ਜ਼ਿੰਮੇਵਾਰੀ ਹੈਗੀ ਹੈ। ਜਿਹੜੇ ਹਰਪ੍ਰੀਤ ਜੀ ਗਏ ਹੈ, ਉਹ ਮੈਨੂੰ ਉਹਨਾਂ ਦਾ ਪਿਛੋਕੜ ਨਹੀਂ ਪਤਾ, ਜ਼ਿਲ੍ਹਾ ਅਧਿਅਕਸ਼ ਜੀ ਦੱਸ ਸਕਦੇ ਆ ਕਿੰਨੇ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਕਿੰਨੇ ਪੁਰਾਣੇ ਕਾਰਜਕਰਤਾ ਸੀਗੇ। ਮੈਂ ਨਹੀਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦਾ ਬਹੁਤ ਕਿਤੇ ਹਜ਼ਾਰਾਂ ਲੱਖਾਂ ਚੋਂ ਹੀ ਬੰਦਾ ਹੈ ਪਾਰਟੀ ਛੱਡ ਕੇ ਜਾਂਦਾ ਹੈ, ਲੇਕਿਨ ਉਹ ਕਿਸ ਸਥਿਤੀ 'ਚ ਗਏ ਆ, ਕਿਉਂ ਗਏ ਆ, ਇਹਦੇ ਬਾਰੇ ਮੈਂ ਜ਼ਿਲ੍ਹਾ ਅਧਿਅਕਸ਼ ਨੂੰ ਅ, ਅ, ਬਿਹਤਰ ਦੱਸ ਸਕਦੇ ਆ।
ਲੱਗਦਾ ਅਜੇ ਬਜਾਜ ਨੂੰ ਜਿਹੜਾ ਅੱਜ ਦੁਬਾਰਾ ਪ੍ਰਧਾਨ ਬਣਾਇਆ, ਪਾਰਟੀ ਨੂੰ ਫਾਇਦਾ ਹੋਏਗਾ ਇਹਦਾ ਕੁਝ?
ਪੰਜ ਸੌ ਪਰਸੈਂਟ ਹੋਊਗਾ ਜੀ।
ਸਰ, ਅੱਜ ਜਿਹੜਾ ਹੈਗਾ ਮੰਡਲ ਪ੍ਰਧਾਨ ਦੀ ਚੋਣ ਹੋਈ ਹੈਗੀ, ਸੋਨੂੰ ਬਜਾਜ ਜੀ ਨੂੰ ਦੁਬਾਰਾ ਜਿਹੜਾ ਮੰਡਲ ਪ੍ਰਧਾਨ ਬਣਾਇਆ ਗਿਆ ਭਾਜਪਾ ਦਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬੜਾ ਪ੍ਰਾਊਡ ਮੋਮੈਂਟ ਹੈ ਜੀ, ਜਿਹੜਾ ਨਕੋਦਰ ਦੇ ਵਿੱਚ ਅਜੇ ਬਜਾਜ ਜੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਦੁਬਾਰਾ ਆਪਣਾ ਉਹੀ ਚੀਜ਼, ਉਹੀ ਵਿਸ਼ਵਾਸ ਜਤਾਇਆ, ਕਿਉਂਕਿ ਜਿਹੜੀ ਤੁਸੀਂ ਸਵਾਲ ਪਹਿਲਾਂ ਵੀ ਕੀਤਾ ਸੀਗਾ, ਮੇਰੇ ਨਾਲ ਅੱਜ ਮੌਜੂਦ ਹੈ ਜਿਹੜੇ ਸਾਡੇ ਰਿਟਰਨਿੰਗ ਆਫੀਸਰ ਪੁਨੀਤ ਸ਼ੁਕਲਾ ਜੀ, ਕਿ ਇਹਨਾਂ ਨੂੰ ਦੁਬਾਰਾ ਕਿਉਂ ਚੁਣਨ ਦੀ ਲੋੜ ਪਈ। ਸਾਡੀ ਇੱਕ ਪ੍ਰਥਾ ਹੈ ਕਿ ਜਿਹੜਾ ਟੈਨਿਓਰ ਪੂਰਾ ਹੋ ਜਾਂਦਾ, ਫਿਰ ਉਸ ਤੋਂ ਬਾਅਦ ਸਾਡਾ ਪਹਿਲਾਂ ਨੈਸ਼ਨਲ ਪ੍ਰੈਜ਼ੀਡੈਂਟ, ਸਟੇਟ ਪ੍ਰੈਜ਼ੀਡੈਂਟ, ਜ਼ਿਲ੍ਹਾ ਪ੍ਰੈਜ਼ੀਡੈਂਟ ਔਰ ਮੰਡਲ ਪ੍ਰੈਜ਼ੀਡੈਂਟ, ਇਹ ਤਾਂ ਸਾਰੀ ਬੂਥ ਕਮੇਟੀਆਂ ਤੱਕ ਸਾਰੇ ਨਵੇਂ ਰੀਨਿਊ ਹੋਣੇ ਆ ਸਾਰੇ। ਸੋ ਉਸ ਪ੍ਰਥਾ ਦੇ ਮੁਤਾਬਕ ਅੱਜ ਜਿਹੜੀ ਚੋਣ ਹੋਈ ਹੈ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਅਜੇ ਬਜਾਜ ਜੀ ਦੇ ਉੱਤੇ ਦੁਬਾਰਾ ਵਿਸ਼ਵਾਸ ਕਰਕੇ ਇਹਨਾਂ ਨੂੰ ਹੀ ਪ੍ਰਧਾਨ ਚੁਣਿਆ ਗਿਆ, ਤਾਂ ਕਿ ਅਸੀਂ ਆਉਣ ਵਾਲੀਆਂ ਚੋਣਾਂ ਔਰ ਆਉਣ ਵਾਲਾ ਨਕੋਦਰ ਵਿਧਾਨ ਸਭਾ ਜਿਹੜਾ ਸੁਨਹਿਰਾ ਭਵਿੱਖ ਅਸੀਂ ਲਿਖ ਸਕੀਏ।
ਮਨੀਸ਼ ਜੀ, ਕੀ ਕਾਰਨ ਹੋਇਆ ਸੀ ਇਹਨਾਂ ਨੇ ਜਿਹੜਾ ਹੈਗਾ ਪਹਿਲਾਂ ਮੰਡਲ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ?
ਉਹ ਕਈ ਕਾਰਨ ਹੋ ਜਾਂਦੇ। ਮੈਂ ਤੁਹਾਨੂੰ ਦੱਸਿਆ, ਜਿੱਦਾਂ ਖੱਟਾ ਮਿੱਠਾ ਜਿਹੜੀ ਇੱਕ ਗੱਲ ਹੈ ਨਾ, ਇੱਕ ਪਰਿਵਾਰ ਹੈ, ਪਰਿਵਾਰ ਦੇ ਵਿੱਚ ਦੋ ਭਰਾ ਜਾਂ ਚਾਰ ਭਰਾ ਹੁੰਦੇ ਆ, ਉਹਨਾਂ ਵਿੱਚ ਉੱਚ ਨੀਚ ਗੱਲ ਹੋ ਜਾਂਦੀ। ਉਹਦਾ ਮਤਲਬ ਇਹ ਥੋੜੀ ਵੀ ਭਰਾ ਕਿਸੇ ਭਰਾ ਨੂੰ ਬਾਹਰ ਕੱਢ ਦਿੰਦਾ ਜਾਂ ਕੋਈ ਭਰਾ ਬਾਹਰ ਹੋ ਜਾਊਗਾ। ਜੇ ਇੱਕ ਭਰਾ ਰੁੱਸ ਕੇ ਬਹਿ ਗਿਆ ਤਾਂ ਸ਼ਾਮ ਨੂੰ ਉਹਨੂੰ ਮਨਾਇਆ ਵੀ ਜਾਂਦਾ ਤੇ ਸਾਰੇ ਮੰਨਦੇ ਆ। ਜੇ ਭਰਾ ਆ ਤਾਂ ਫਿਰ ਭਰਾ ਆ, ਜੇ ਪਰਿਵਾਰ ਆ ਤਾਂ ਪਰਿਵਾਰ ਆ। ਅੱਜ ਕੱਲ੍ਹ ਸਾਡੇ ਕੈਂਪ ਚੱਲਦੇ ਪਏ ਆ ਸ਼ਾਹਕੋਟ ਵਿਧਾਨ ਸਭਾ 'ਚ ਵੀ, ਤੁਸੀਂ ਦੇਖਿਆ ਹੋਊਗਾ ਕਿ ਵੱਖ-ਵੱਖ ਮੰਡਲਾਂ ਦੇ ਵਿੱਚ ਵੱਖ-ਵੱਖ ਬੂਥਾਂ ਦੇ ਉੱਤੇ ਰੋਜ਼ ਕੈਂਪਿੰਗ ਚੱਲਦੀ ਪਈ ਹੈ। ਹਰੇਕ ਦੀ ਡਿਊਟੀ ਹਰ ਜਗ੍ਹਾ ਤੇ ਅਲੱਗ-ਅਲੱਗ ਲੱਗੀ ਹੋਈ ਹੈ। ਜੇ ਕੋਈ ਇੱਥੇ ਮੌਜੂਦ ਹੈ ਤੇ ਉਹਦੀ ਖੁਸ਼ੀ ਹੈ, ਤੇ ਜੇ ਉਹ ਆਪਣਾ ਕੰਮ ਕਰ ਰਿਹਾ, ਸਾਨੂੰ ਉਹਦੀ ਉਦੋਂ ਵੀ ਜ਼ਿਆਦਾ ਖੁਸ਼ੀ ਹੈ, ਕਿਉਂਕਿ ਉਹ ਇੱਦਾਂ ਨਹੀਂ ਕੋਈ ਨਿਰਾਸ਼ ਹੋ ਕੇ ਕੋਈ ਘਰ ਨਹੀਂ। ਜਿਵੇਂ ਕਿ ਸ਼ੁਕਲਾ ਜੀ ਨੇ ਦੱਸਿਆ ਕਿ ਤੁਸੀਂ ਬਿਲਗੇ ਦਾ ਜਿਹੜਾ ਸਵਾਲ ਕੀਤਾ ਸੀਗਾ ਕਿ ਬਿਲਗੇ ਦੇ ਵਿੱਚ ਅੱਜ ਕਈ ਪਰਿਵਾਰ ਛੱਡ ਕੇ ਚਲੇ ਗਏ, ਉਹ ਇੱਕ ਸਾਲ ਪਹਿਲਾਂ ਹੀ ਜੁਆਇਨ ਕੀਤੇ ਸੀ। ਹਰਪ੍ਰੀਤ ਕੌਰ ਜੀ, ਜਿਨ੍ਹਾਂ ਦੀ ਮੈਂ ਤੁਸੀਂ ਨਾਮ ਲੈ ਕੇ ਗੱਲ ਕਰ ਰਿਹਾ, ਉਹ ਇੱਕ ਸਾਲ ਪਹਿਲਾਂ ਜੁਆਇਨ ਕੀਤੇ ਸੀ ਔਰ ਉਹਨਾਂ ਦੇ ਨਾਲ ਕੋਈ ਵੀ ਅਸੀਂ ਇੱਕ ਤੋਂ ਦੂਜੀ ਲੇਡੀ ਨਾਲ ਨਹੀਂ ਦੇਖੀ ਸੀ, ਜਿਹੜਾ ਕਿ ਅੱਜ ਉਹਨਾਂ ਨੇ ਹਾਈਪ ਦੇਣ ਲਈ ਕਹਿਤਾ ਕਿ ਸੱਠ ਪਰਿਵਾਰ ਸ਼ਾਮਲ ਹੋ ਗਏ। ਉਹ ਆਪਣੇ ਨਾਲ ਤਾਂ ਸੱਠ ਲੇਡੀਜ਼ ਵੀ ਲੈ ਕੇ ਨਹੀਂ ਆਏ ਤੇ ਅੱਜ ਸੱਠ ਪਰਿਵਾਰ ਕਿੱਥੋਂ ਬਾਹਰ ਚਲੇ ਗਏ ਬੀਜੇਪੀ ਚੋਂ। ਬੀਜੇਪੀ ਚੋਂ ਜਿਹੜਾ ਆ ਗਿਆ ਨਾ, ਉਹ ਇੱਕ ਸਮਰਪਿਤ ਹੋ ਕੇ ਆਂਦਾ, ਉਹ ਬੀਜੇਪੀ ਨਾਲ ਨਹੀਂ ਜੁੜਦਾ, ਉਹ ਦੇਸ਼ ਦੇ ਨਾਲ ਜੁੜਦਾ। ਉਹ ਇਹ ਸੋਚ ਕੇ ਆਂਦਾ ਕਿ ਬੀਜੇਪੀ ਦੇਸ਼ ਦਾ ਭਵਿੱਖ ਹੈ ਔਰ ਬੀਜੇਪੀ ਹੀ ਦੇਸ਼ ਦਾ ਅਲਟਰਨੇਟਿਵ ਹੈ। ਕਿ ਜੇ ਹੁਣ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚੋਂ ਵੀ ਅਸੀਂ ਸਾਡਾ ਤਿੰਨਾਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਮੋਹ ਭੰਗ ਹੋ ਗਿਆ।
ਤੁਹਾਨੂੰ ਲੱਗਦਾ ਕਿ ਵੀ ਇਹ, ਇਹ ਜਿਹੜੀ ਹਲਕਾ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਝੂਠ ਬੋਲ ਰਹੀ ਹੈ?
ਨਹੀਂ, ਦੇਖੋ ਜੀ, ਹਰੇਕ ਨੇ ਆਪਣੇ ਆਪਣੀ ਪਾਰਟੀ ਨੂੰ ਪ੍ਰਮੋਟ ਕਰਨਾ।
ਤੇ ਮੈਂ ਤਾਂ ਆਪਣੀ ਪਾਰਟੀ ਨੂੰ ਨਹੀਂ, ਆਪਣੇ ਪਰਿਵਾਰ ਨੂੰ ਪ੍ਰਮੋਟ ਕਰ ਰਿਹਾ। ਬੀਜੇਪੀ ਮੇਰਾ ਪਰਿਵਾਰ ਬਣ ਚੁੱਕੀ ਹੈ ਤੇ ਮੈਂ ਆਪਣੇ ਪਾ- ਪਰਿਵਾਰ ਦੀ ਪੋਜ਼ਿਟਿਵ ਗੱਲ ਕਰਨੀ ਹੈ ਕਿ ਸਾਡਾ ਪਰਿਵਾਰ ਦੇ ਵਿੱਚ ਕੋਈ ਇੱਦਾਂ ਦੀ ਸੇਂਧ ਨਹੀਂ ਲੱਗੀ। ਜੇ ਉਹ ਸੱਠ ਪਰਿਵਾਰਾਂ ਦੀ ਗੱਲ ਕਰਨ, ਉਹਨਾਂ ਨੇ ਕਹਿਣਾ ਹੀ ਹੈ। ਜੇ ਉਹ ਕਹਿੰਦੇ ਜੀ ਸਾਡਾ ਕੰਮ ਬੋਲਦਾ, ਫਿਰ ਫਲੈਕਸਾਂ ਲਾਉਣ ਦੀ ਕੀ ਜ਼ਰੂਰਤ ਹੈ? ਜੇ ਕੰਮ ਬੋਲਦਾ ਹੋਵੇ ਤਾਂ ਫਲੈਕਸਾਂ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਮਨੀਸ਼ ਜੀ, ਮਨੀਸ਼ ਜੀ, ਮਨੀਸ਼ ਜੀ, ਆਪਾਂ ਇਸੇ ਪਾਸੇ ਹੁੰਦੇ ਆ, ਕੁਝ ਸ਼ਹਿਰ ਦੀ ਧੜੇਬੰਦੀ ਚ ਚੱਲ ਰਹੀ ਹੈ।
ਉਹ ਉਹ ਬੰਦੇ ਧੜੇਬੰਦੀ ਦੀਆਂ ਗੱਲਾਂ ਕਰਦੇ ਜਿਹੜੇ ਆਪਸ ਦੇ ਵਿੱਚ ਧੜਿਆਂ 'ਚ ਵੰਡੇ ਹੋਏ ਆ। ਸਾਡੀ ਪਾਰਟੀ ਨਾ ਧੜੇ 'ਚ ਸੀਗੀ, ਨਾ ਧੜੇ 'ਚ ਹੈਗੀ ਹੈ ਤੇ ਨਾ ਇਹਦੇ 'ਚ ਧੜੇਬੰਦੀ ਕਦੇ ਹੋਣੀ।
ਨਹੀਂ ਜੀ, ਦੋ ਹਜ਼ਾਰ ਸਤਾਈ ਜਿਹੜੇ ਹੈਗੇ ਇਲੈਕਸ਼ਨ, ਉਹ ਕਿਸ ਤਰ੍ਹਾਂ ਦੇ?
ਉਹ ਪੂਰੇ ਪੰਜਾਬੀ 'ਚ ਠੋਕ ਕੇ ਲੜਾਂਗੇ ਜੀ ਔਰ ਤੁਹਾਨੂੰ ਵਿਧਾਨ ਸਭਾ ਨਕੋਦਰ ਦੀ ਜਿੱਤ ਕੇ ਦੇਵਾਂਗੇ ਜੀ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋਵੇ ਕੋਈ ਗੱਠਜੋੜ?
ਉਹ ਦੇਖੋ, ਜਿੱਦਾਂ ਸ਼ੁਕਲਾ ਜੀ ਨੇ ਪਹਿਲਾਂ ਹੀ ਕਲੀਅਰ ਕਰਤਾ ਕਿ ਜੇ ਗਠਬੰਧਨ ਹੋਣਾ ਹੋਏਗਾ ਤਾਂ ਹੋ ਜਾਏਗਾ, ਸਾਰਿਆਂ ਦੇ ਸਾਹਮਣੇ ਆਣਾ। ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ, ਗਠਬੰਧਨ ਇੱਕ ਵਿਕਲਪ ਹੈ। ਜੇ ਭਾਰਤੀ ਜਨਤਾ ਪਾਰਟੀ ਆਪਣੇ ਪੈਰ ਸਟਰੋਂਗ ਕਰ ਰਹੀ ਹੈ ਤਾਂ ਉਹ ਡੇ ਬਾਈ ਡੇ ਸਾਰਿਆਂ ਕੋਲ ਰਿਪੋਰਟ ਆ ਰਹੀ ਹੈ। ਐਵਰੀ ਡੇ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ 'ਚ ਵਾਧਾ ਹੋ ਰਿਹਾ। ਹਰ ਕੋਈ ਬੰਦਾ ਭਾਰਤੀ ਜਨਤਾ ਪਾਰਟੀ ਨੂੰ ਇਸ ਕਰਕੇ ਜੁਆਇਨ ਕਰ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੀ ਨੰਬਰ ਇੱਕ ਪਾਰਟੀ ਨਹੀਂ, ਦੁਨੀਆ ਦੀ ਨੰਬਰ ਇੱਕ ਪਾਰਟੀ ਹੈ। ਔਰ ਪੂਰੇ ਦੇਸ਼ ਦੇ ਵਿੱਚ ਨਹੀਂ, ਸੌਰੀ, ਦੁਨੀਆ ਦੇ ਵਿੱਚ ਜੇ ਮੋਦੀ ਜੀ ਦਾ ਨਾਮ ਪਰਚਮ ਹੋ ਰਿਹਾ, ਉਹ ਕਿਸੇ ਗੱਲ ਕਰਕੇ ਹੋ ਰਿਹਾ। ਉਹਨਾਂ ਦਾ ਨਾਮ ਜਿਹੜਾ ਆ ਕੰਮ ਕਰਕੇ ਪ੍ਰਚਲਿਤ ਹੋ ਰਿਹਾ, ਨਾ ਕਿ ਇੱਕ ਗੱਦੀ ਦੇ ਉੱਤੇ ਬੈਠਣ ਦੇ ਕਰਕੇ ਪ੍ਰਚਲਿਤ।
ਸੋਨੂ ਜੀ, ਅੱਜ ਇੱਕ ਵੱਡੀ ਜ਼ਿੰਮੇਵਾਰੀ ਫਿਰ ਦੁਬਾਰਾ ਮਿਲੀ ਹੈਗੀ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਆਪ ਸ਼ੁਕਲਾ ਜੀ ਦਾ ਤੇ ਆਪਣੀ ਸਾਰੇ ਜਿੰਨੀ ਸੀਨੀਅਰ ਲੀਡਰਸ਼ਿਪ ਸਾਡੀ ਨਕੋਦਰ ਦੀ ਤੇ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਦੁਬਾਰਾ ਮੇਰੇ ਤੇ ਭਰੋਸਾ ਦਿਵਾਇਆ ਤੇ ਮੈਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਨਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਿਛਲੀ ਵਾਰ ਨਾਲੋਂ ਵੀ ਜੋ ਕਮੀਆਂ ਰਹਿ ਗਈਆਂ, ਉਹਨੂੰ ਵੀ ਦੂਰ ਕਰਦੇ ਹੋਏ ਵੱਧ ਤੋਂ ਵੱਧ ਵਧੀਆ ਕੰਮ ਕਰਾਂਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੇ ਦੋ ਹਜ਼ਾਰ ਛੱਬੀ ਦਾ ਪਹਿਲਾ ਸਾਡਾ ਮਿਸ਼ਨ ਆ ਨਕੋਦਰ ਨਕੋਦਰ ਨਗਰ ਕੌਂਸਲ ਤੇ ਕਬਜ਼ਾ ਕਰਨਾ। ਉਹਨੂੰ ਦੇਖਦੇ ਹੋਏ ਬਹੁਤ ਹੀ ਵਧੀਆ ਅਸੀਂ ਆਪਣੇ ਢੰਗ ਦੇ ਨਾਲ ਕੰਮ ਕਰਾਂਗੇ ਜੋ ਕਿ ਅਸੀਂ ਸੋਚਿਆ ਹੋਇਆ, ਤਾਂ ਕਿ ਨਕੋਦਰ ਦੇ ਵਿੱਚ ਪਹਿਲਾਂ ਨਗਰ ਕੌਂਸਲ ਦੇ ਇਲੈਕਸ਼ਨ ਤੇ ਉਸ ਤੋਂ ਬਾਅਦ ਐਮਐਲਏ ਦੇ ਇਲੈਕਸ਼ਨ ਦੋ ਹਜ਼ਾਰ ਸਤਾਈ ਦੇ, ਉਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਪਾਰਟੀ ਦਾ ਵੱਧ ਚੜ੍ਹ ਕੇ, ਆਪਾਂ ਕਹਿੰਦੇ ਹੁੰਦੇ ਨਾ, ਇੱਕ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਤੁਸੀਂ ਅੱਜ ਹਾਲਾਤ ਦੇਖੇ ਨਕੋਦਰ ਸ਼ਹਿਰ ਦੇ, ਲੋਕਾਂ ਨੇ ਪਹਿਲਾਂ ਅਕਾਲੀ ਦਲ, ਫਿਰ ਕਾਂਗਰਸ, ਹੁਣ ਚਲੋ ਇੱਕ ਦੂਸਰੇ ਦੇ ਬਲੇਮ ਹੀ ਕਰਦੇ ਪਏ ਆ, ਚਾਹੇ ਉਹ ਐਮਐਲਏ ਆ, ਚਾਹੇ ਉਹ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਆ, ਇੱਕ ਦੂਜੇ ਨੂੰ ਆਪਸ ਦੇ ਵਿੱਚ ਕਰਦੇ ਪਏ ਬਲੇਮ, ਜਦ ਕਿ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿ ਰਹੇ ਆ ਸਬਕਾ ਸਾਥ ਸਬਕਾ ਵਿਕਾਸ। ਬਿਨਾਂ ਜੇ ਉਹ ਕਹਿ ਰਹੇ ਮੈਂ ਓਪੋਜੀਸ਼ਨ 'ਚ ਆ, ਸਾਡੀ ਪਾਰਟੀ ਵੀ ਪੰਜਾਬ 'ਚ ਓਪੋਜੀਸ਼ਨ 'ਚ ਆ। ਕਿਉਂ ਸੈਂਟਰ ਗਵਰਨਮੈਂਟ ਸਟੇਟ ਗਵਰਨਮੈਂਟ ਨੂੰ ਮਦਦ ਕਰ ਰਹੀ ਆ? ਕਿਉਂ ਮਦਦ ਕਰ ਰਹੀ ਆ? ਸਬਕਾ ਸਾਥ ਸਬਕਾ ਵਿਕਾਸ, ਇੱਕ ਵਿਕਸਿਤ ਭਾਰਤ ਦੇ ਲਕਸ਼ ਨੂੰ ਰੱਖਦੇ ਹੋਏ ਸਾਰਿਆਂ ਦੇ ਨਾਲ ਜਿੰਨਾ ਵੀ ਵੱਧ ਤੋਂ ਵੱਧ ਮਦਦ ਹੋ ਸਕਦੀ ਆ ਪੰਜਾਬ ਦੀ, ਸੈਂਟਰ ਗਵਰਨਮੈਂਟ ਕਰ ਰਹੀ ਆ, ਜਦ ਕਿ ਲੋਕਲ ਗਵਰਨਮੈਂਟ ਇੱਕ ਦੂਸਰੇ ਤੇ ਬਲੇਮ ਕਰ ਰਹੀ ਆ। ਬਲੇਮ ਕਰਨ ਦੀ ਜਗ੍ਹਾ ਤੇ, ਆਪਣੀ ਜ਼ਿੰਮੇਵਾਰੀ ਦੀ ਨੱਠਣ ਦੀ ਜਗ੍ਹਾ ਤੇ ਨਗਰ ਕੌਂਸਲ ਤੇ ਨਕੋਦਰ ਐਮਐਲਏ ਆਪਣੀ ਜ਼ਿੰਮੇਵਾਰੀ ਨੂੰ ਸਮਝ ਕੇ ਨਕੋਦਰ ਦਾ ਧਿਆਨ ਕਰਨ, ਨਾ ਕਿ ਇੱਕ ਦੂਸਰੇ ਨੂੰ ਬਲੇਮ ਕਰਨ। ਇੰਨਾ ਹੀ ਮੈਂ ਕਹਿੰਦੇ ਹੋਏ ਜੋ ਵੀ ਮੇਰੇ ਸਾਥੀ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਪਣੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਮੇਰੇ ਤੇ ਦੁਬਾਰਾ ਯਕੀਨ ਦਿਵਾਇਆ।
ਅਜੇ ਜੀ ਲੱਗ
ਤੁਸੀਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇਖ ਲਓ, ਟੋਟਲ ਵਿਧਾਨ ਸਭਾ 'ਚ ਦੋ ਹਜ਼ਾਰ ਵੋਟ ਸੀ ਬੀਜੇਪੀ ਦੀ, ਬਾਈ ਇਲੈਕਸ਼ਨ 'ਚ ਬੀਜੇਪੀ ਨੇ ਪੈਂਤੀ ਸੌ ਵੋਟ ਲਿੱਤੀ ਇਕੱਲੇ ਨਕੋਦਰ 'ਚੋਂ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੇ ਬੀਜੇਪੀ ਸਭ ਤੋਂ ਵੱਡੀ ਪਾਰਟੀ ਨਕੋਦਰ ਪ੍ਰੋਪਰ ਚੋਂ ਨਿਕਲ ਕੇ ਗਈ ਆ। ਆਉਣ ਵਾਲਾ ਸਮਾਂ ਬੀਜੇਪੀ ਦਾ ਭਵਿੱਖ ਆ। ਅਸੀਂ ਲੋਕਾਂ ਨੂੰ ਤੇ ਇਹ ਕਹਿਣਾ ਵੀ ਚਾਹੁੰਦੇ ਆ ਕਿ ਬੀਜੇਪੀ ਦੇ ਨਾਲ ਜੁੜੋ। ਬਾਕੀ ਸਟੇਟਾਂ ਦੇਖੋ, ਹਰਿਆਣਾ, ਐਮਪੀ, ਦਿੱਲੀ, ਹਿਮਾਚਲ। ਹਿਮਾਚਲ ਦੀ ਸਰਕਾਰ ਜਦੋਂ ਤੋਂ ਸੁੱਖੂ ਸਰਕਾਰ ਕਾਂਗਰਸ ਦੀ ਆਈ ਆ, ਕਹਿੰਦੇ ਸਾਡੇ ਕੋਲ ਫੰਡ ਹੈ ਨਹੀਂ ਦੇਣ ਨੂੰ, ਜਦ ਕਿ ਬੀਜੇਪੀ ਨੇ ਰਾਜ ਕੀਤਾ ਤੇ ਇੰਨਾ ਵਧੀਆ ਰਾਜ ਕੀਤਾ ਕਿ ਬੰਦਾ ਸੋਚ। ਮੱਧ ਪ੍ਰਦੇਸ਼ ਦੇ ਵਿੱਚ ਦੇਖ ਲਓ, ਲਗਾਤਾਰ ਬੀਜੇਪੀ ਦੀ ਸਰਕਾਰ ਬਣ ਰਹੀ ਆ। ਗੁਜਰਾਤ ਦੇ ਵਿੱਚ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਰਹੀ ਆ। ਲੋਕਾਂ ਨੂੰ ਇਹ ਸੋਚਣਾ ਚਾਹੀਦਾ, ਬਾਕੀ ਸਟੇਟਾਂ ਨੂੰ ਦੇਖ ਕੇ ਪੰਜਾਬ ਨੂੰ ਵੀ ਵਿਕਸਿਤ ਪੰਜਾਬ ਬਣਾਉਣਾ ਬਣਾਉਣ ਵਾਸਤੇ ਬੀਜੇਪੀ ਨੂੰ ਵੋਟ ਦੇਣ।
ਅੱਜ ਤੁਹਾਨੂੰ
ਹਿਮਾਚਲ ਦੀ ਕੰਗਣਾ ਰਣੌਤ ਕਹਿੰਦੀ ਮੈਨੂੰ ਮੰਤਰੀ ਬਣਾ- ਬਣਾਇਆ ਜਾਵੇ, ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਇਹ ਤਾਂ ਪਾਰਟੀ ਦਾ ਡਿਸੀਜਨ ਆ ਕਿਸੇ ਨੂੰ ਮੰਤਰੀ ਬਣਾਉਣਾ ਜਾਂ ਨਹੀਂ ਬਣਾਉਣਾ। ਇਹ ਤਾਂ ਪਾਰਟੀ ਦਾ ਡਿਸੀਜਨ ਆ। ਸਭ ਜਾਣੇ ਆਪਣੇ ਆਪਣੇ ਕੰਮ ਕਰ ਰਹੇ ਹੋ, ਚਾਹੇ ਉਹ ਮੰਤਰੀ ਬਣ ਕੇ, ਚਾਹੇ ਉਹ ਐਮਪੀ ਬਣ ਕੇ। ਹੁਣ ਪਿੱਛੇ ਜੇ ਸਾਡੇ ਅਨੁਰਾਗ ਠਾਕੁਰ ਜੀ, ਜੋ ਕਿ ਹਮੀਰਪੁਰ ਤੋਂ ਸੰਸਦ ਸੀ, ਪੂਰੇ ਹਿਮਾਚਲ ਦੇ ਵਿੱਚ ਉਹ ਦੇਖ ਰਹੇ ਆ, ਆਪਣਾ ਮੰਡੀ ਜ਼ਿਲ੍ਹਾ ਛੱਡ ਕੇ ਪੂਰੇ ਹਿਮਾਚਲ ਨੂੰ ਉਹ ਦੇਖ ਰਹੇ ਆ। ਸੈਂਟਰ ਤੋਂ ਵੱਧ ਤੋਂ ਵੱਧ ਮਦਦ ਲੈ ਕੇ ਆ ਰਹੇ ਆ ਹਰ ਪੀੜਤਾਂ ਦੇ ਲਈ, ਜਿੰਨਾ ਨੁਕਸਾਨ ਹੋਇਆ ਹਿਮਾਚਲ ਦਾ। ਇਸੇ ਤਰ੍ਹਾਂ ਹੀ ਸਾਰੀਆਂ ਸਭ ਜਿੰਨੇ ਜ਼ਿੰਮੇਵਾਰ ਬੰਦੇ ਆਪਣੀ ਆਪਣੀ ਪਾਰਟੀ, ਆਪਣੀ ਆਪਣੀ ਜ਼ਿੰਮੇਵਾਰੀ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਤੋਂ ਵੱਧ ਤੋਂ ਵੱਧ ਮਦਦ ਲਿਆ ਕੇ ਆਪਣੀ ਮਦਦ ਕਰ ਰਹੇ ਆ।
ਅੱਜ ਤੁਹਾਡੇ
ਮੈਂ ਚੁੱਕਾ ਜੋ ਕਮੀਆਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ 'ਚ ਰਹਿ ਗਈਆਂ, ਉਹ ਅਸੀਂ ਛੱਬੀ ਤੇ ਸਤਾਈ ਦੇ ਵਿੱਚ ਭੁੱਲ ਕੇ ਉਹਨੂੰ ਵਧੀਆ ਤਰੀਕੇ ਦੇ ਨਾਲ ਅਸੀਂ ਆਪਣੇ ਬੀਜੇਪੀ ਨੂੰ ਅਸੀਂ ਬਹੁਤ ਵਧੀਆ ਢੰਗ ਦੇ ਨਾਲ ਅੱਗੇ ਲੈ ਕੇ ਜਾਵਾਂਗੇ।
ਕਿੱਦਾਂ ਦੀਆਂ ਕਮੀਆਂ ਰਹਿ ਗਈਆਂ ਜੀ? ਕਿੱਦਾਂ ਦੀਆਂ ਕਮੀਆਂ?
ਦੇਖੋ, ਕਮੀਆਂ ਹੁੰਦੀਆਂ ਜੀ। ਦੋ ਹਜ਼ਾਰ ਚੌਵੀ ਦਾ ਜਿਹੜਾ ਇਲੈਕਸ਼ਨ, ਉਹ ਐਮਪੀ ਦਾ ਇਲੈਕਸ਼ਨ ਸੀਗਾ। ਐਮਪੀ ਦੇ ਇਲੈਕਸ਼ਨ ਦੇ ਵਿੱਚ ਤੁਸੀਂ ਮੈਨ ਟੂ ਮੈਨ ਮਾਰਕਿੰਗ ਨਹੀਂ ਕਰ ਸਕਦੇ। ਦੋ ਹਜ਼ਾਰ ਛੱਬੀ ਸਭ ਤੋਂ ਪਹਿਲਾਂ ਸਾਡਾ ਨਿਸ਼ਾਨਾ ਆ ਐਮਸੀ ਦੇ ਇਲੈਕਸ਼ਨ ਨਕੋਦਰ ਦੇ। ਅਸੀਂ ਉੱਥੇ ਮੈਨ ਟੂ ਮੈਨ ਮਾਰਕਿੰਗ ਕਰਕੇ ਬੀਜੇਪੀ ਦੀ ਉੱਥੇ ਟੀਮ ਅਸੀਂ ਐਮਸੀ ਦੇ ਇਲੈਕਸ਼ਨ ਦੇ ਵਿੱਚ ਲਿਜਾਣਾ ਚਾਹੁੰਦੇ ਹਾਂ।
ਭਾਰਤੀ ਜਨਤਾ ਪਾਰਟੀ ਵੱਲੋਂ ਨਗਰ ਕੌਂਸਲ ਦੀ ਅ, ਜਿਹੜੀ ਚੋਣ ਹੈ, ਉਹ ਸਾਰੇ ਅ, ਅ, ਵਾਰਡਾਂ ਵਿੱਚ ਲੜੀ ਜਾਵੇਗੀ।
ਸਤਾਰਾਂ ਦੀ ਸਤਾਰਾਂ ਵਾਰਡਾਂ ਹੀ ਲੜਾਂਗੇ ਜੀ। ਜੇ ਉੱਨੀ ਕਰੂਗੀ ਪੰਜਾਬ ਗਵਰਨਮੈਂਟ, ਉੱਨੀ ਚ ਲੜਾਂਗੇ। ਸਾਡੇ ਕੋਲ ਕੈਂਡੀਡੇਟ ਮੌਜੂਦ ਆ।
ਹਾਂਜੀ ਸਰ, ਅੱਜ ਫਿਰ ਅ, ਜਿਹੜਾ ਹੈਗਾ ਅਜੇ ਬਜਾਜ ਜੀ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਮੰਡਲ ਪ੍ਰਧਾਨ ਬਣਾਇਆ ਗਿਆ ਨਕੋਦਰ ਦਾ ਬੀਜੇਪੀ ਦਾ, ਕੀ ਕਹਿਣਾ ਚਾਹੋਗੇ?
ਸੋ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਕਿਹਾ ਜਾ ਸਕਦਾ, ਕਿਉਂਕਿ ਕਿਹੜੇ ਅਜੇ ਬਜਾਜ ਜੀ ਨੇ ਇੱਕ ਕਾਰਜਕਰਤਾ ਦੇ ਨਾਤੇ ਆਪਾਂ ਪਿਛਲੀਆਂ ਚੋਣਾਂ ਵੀ ਦੇਖੀਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਪੁਨੀਤ ਸ਼ੁਕਲਾ ਜੀ ਨੂੰ, ਕਿਹੜੇ ਅਬਜ਼ਰਵਰ ਆਏ ਨੇ ਬਤੌਰ ਆ ਚੋਣ ਕਰਵਾਉਣ ਲਈ, ਇਹਨਾਂ ਨੂੰ ਨਕੋਦਰ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ ਹਾਂ ਔਰ ਉਚੇਚੇ ਤੌਰ ਤੇ ਕਿਹੜੀ ਮੰਡਲ ਨਕੋਦਰ ਦੀ ਪੂਰੀ ਟੀਮ ਹੈ, ਉਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਜਿੰਨੇ ਵੀ ਨਕੋਦਰ ਮੰਡਲ ਦੇ ਕਾਰਜਕਰਤਾ ਸੀ, ਉਹਨਾਂ ਸਾਰਿਆਂ ਦੀ ਇਹੀ ਮੰਗ ਸੀ ਕਿ ਇੱਕ ਵਾਰੀ ਰਿਪੀਟ ਕਿਹੜਾ ਅਜੇ ਬਜਾਜ ਜੀ ਨੂੰ ਕੀਤਾ ਜਾਵੇ। ਮੇਰੇ ਖਿਆਲ ਨਾਲ ਅਬਜ਼ਰਵਰ ਸਾਹਿਬ ਵੀ ਆਏ ਨੇ, ਇਹਨਾਂ ਨੇ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਔਰ ਨਿਰਣੈ ਇੱਕ ਉਹੀ ਕਹਿੰਦੇ ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਉਹੀ ਨਿਰਣੈ ਹੈ ਜੋ ਕਾਰਜਕਰਤਾ ਨੂੰ ਨਾਲ ਲੈ ਕੇ ਚੱਲਦੇ ਨੇ। ਸੋ ਮੈਂ ਬਹੁਤ ਬਹੁਤ ਅਜੇ ਬਜਾਜ ਜੀ ਨੂੰ ਔਰ ਨਕੋਦਰ ਮੰਡਲ ਨੂੰ ਵਧਾਈ ਦਿੰਦਾ ਹਾਂ।
ਅੰਤ ਵਿੱਚ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜ਼ਿੰਮੇਵਾਰੀ ਕਿਹੜੀ ਹੁੰਦੀ ਆ, ਇਹ ਹਮੇਸ਼ਾ ਪਾਰਟੀਆਂ ਜ਼ਿੰਮੇਵਾਰੀਆਂ ਦਿੰਦੀਆਂ ਨੇ, ਉਹਨਾਂ ਨੂੰ ਬਖੂਬੀ ਨਿਭਾਉਣਾ ਇੱਕ ਬਤੌਰ ਪ੍ਰਧਾਨ ਇਹਨਾਂ ਦੀ ਹੁਣ ਫਿਰ ਉਹ ਜ਼ਿੰਮੇਵਾਰੀ ਪਾਰਟੀ ਨੇ ਲਾਈ ਹੈ। ਆਉਣ ਵਾਲੀਆਂ ਕਿਹੜੇ ਸਮਾਂ ਆ, ਮੈਂ ਆਸ ਕਰਦਾ ਕਿ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਣਗੇ ਔਰ ਭਾਰਤੀ ਜਨਤਾ ਪਾਰਟੀ ਦਾ ਕਿਹੜਾ ਹੱਥ ਮਜ਼ਬੂਤ ਕਰਦੇ ਹੋਏ, ਜਿਵੇਂ ਕਿ ਤੁਸੀਂ ਦੇਖਿਆ ਹੋਊਗਾ ਮੈਂਬਰ ਆਫ ਪਾਰਲੀਮੈਂਟ ਦੀ ਕਦੋਂ ਚੋਣ ਆਈ ਔਰ ਨਕੋਦਰ ਮੰਡਲ ਨੇ ਔਰ ਨਕੋਦਰ ਸ਼ਹਿਰ ਨੇ ਕਿਹੜੀ ਆ ਇੱਕ ਨੰਬਰ ਤੇ ਕਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਾਸਟ ਹੋਈ ਸੀ। ਸੋ ਉਮੀਦ ਕਰਦਾ ਆਉਣ ਵਾਲੀਆਂ ਚੋਣਾਂ 'ਚ ਵੀ ਇਹ ਸੇਮ ਉੱਦਾਂ ਦਾ ਹੀ ਪੂਰੀ ਮੰਡਲ, ਨਕੋਦਰ ਮੰਡਲ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਉਣਗੇ ਜੀ। ਜੈ ਹਿੰਦ।
Very good.
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।